ਮਿਤੀ 11/4/24 ਨੂੰ CIA staff ਨੂੰ ਇੱਕ ਬਹੁਤ ਅਹਿਮ ਇਨਫੋਰਮੇਸ਼ਨ ਮਿਲੀ ਕਿ ਚਾਰ ਆਦਮੀ ਜਿਹੜੇ ਕਿ 280 ਗ੍ਰਾਮ ਦਾ ਚਿੱਟਾ ਤੇ ਪਲੱਸ ਡਰੱਗ ਮਨੀ 3 ਲੱਖ ਰੁਪਏ ਦੀ ਰਿਕਵਰੀ ਵਾਸਤੇ ਮਾਨਯੋਗ ਐਸਐਸਪੀ ਸਾਹਿਬ ਸਰਤਾਜ ਸਿੰਘ ਚਹਿਲ, ਐਸਪੀਡੀ ਸਾਹਿਬ, ਇੰਸਪੈਕਟਰ CIA Sandeep Singh, ਇਹਨਾਂ ਦੀ ਸਾਰੀ ਟੀਮ, ਇਹਨਾਂ ਦੇ ਸਖਤ ਦਿਸ਼ਾ ਔਰ ਨਿਰਦੇਸ਼ਾਂ ਦੇ ਵਿੱਚ ਤਹਿਤ ਜਿੰਨੇ ਵੀ ਡਰੱਗ ਸਮਗਲਰ ਨੇ ਜਾਂ ਪੈਡਲਰ ਨੇ, ਜਿਹੜੇ ਮਾੜੇ ਅਨਸਰ ਆ, ਉਹਨਾਂ ਦੀ ਇਸ ਜ਼ਿਲ੍ਹਾ ਸੰਗਰੂਰ ਦੇ ਵਿੱਚ ਬੜੇ ਜ਼ੋਰਾਂ ਸ਼ੋਰਾਂ ਦੇ ਨਾਲ ਉਹਨਾਂ ਦੇ ਖਿਲਾਫ ਐਕਸ਼ਨ ਲਿਆ ਜਾ ਰਿਹਾ। ਉਸੇ ਦੀ ਲੜੀ ਨੂੰ ਤੋਰਦਿਆਂ 11/4/24 ਨੂੰ ਇੰਸਪੈਕਟਰ ਸੰਦੀਪ ਸਿੰਘ ਦੀ ਅਗਵਾਈ ਵਿੱਚ ਐਸਆਈ ਅਵਤਾਰ ਸਿੰਘ ਨੇ ਇੱਕ ਸਿਟੀ ਧੂਰੀ ਕੇਸ ਰਜਿਸਟਰ ਕੀਤਾ, ਜਿਹਦੇ ਵਿੱਚ ਚਾਰ ਜਿਹੜੇ ਆ ਲੜਕੇ ਉਹ ਸਾਨੂੰ ਉੱਥੋਂ ਗ੍ਰਿਫਤਾਰ ਕੀਤਾ, ਜਿਹੜਾ ਕਿ ਵਿਸ਼ਾਲ, ਇਹ ਫਿਰੋਜ਼ਪੁਰ ਦੇ ਰਹਿਣ ਵਾਲਾ, ਇੱਕ ਆਸ਼ੂ ਆ, ਉਹ ਵੀ ਫਿਰੋਜ਼ਪੁਰ ਦੇ ਰਹਿਣ ਵਾਲਾ, ਗੁਰਪ੍ਰੀਤ ਸਿੰਘ ਸੀਗਾ, ਉਹ ਵੀ ਫਿਰੋਜ਼ਪੁਰ ਦੇ ਰਹਿਣ ਵਾਲਾ। ਇਹ ਤਿੰਨੇ ਜਾਣੇ ਇੱਕ 280 ਗ੍ਰਾਮ ਹੀਰੋਇਨ ਇੱਥੇ ਲੈ ਕੇ ਸਪਲਾਈ ਦੇਣ ਵਾਸਤੇ ਆਏ ਸੀਗੇ, ਨਾਲ 3 ਲੱਖ ਰੁਪਏ ਡਰੱਗ ਮਨੀ ਰਿਕਵਰੀ ਹੋਈ। ਜਦੋਂ ਅਸੀਂ ਉਹਦੇ ਫਾਰਵਰਡ ਦੇ ਵਿੱਚ ਗਏ ਤੇ ਉਹਦੇ ਵਿੱਚ ਫਿਰ ਚਾਰ ਬੰਦੇ ਹੋਰ ਅੱਗੇ ਜਾ ਕੇ ਗ੍ਰਿਫਤਾਰ ਕੀਤੇ ਗਏ। ਇੱਕ ਸ਼ੰਭੂ ਹੈਗਾ ਸਿਟੀ ਧੂਰੀ ਦਾ, ਇੱਕ ਗੁਰਪ੍ਰੀਤ ਹੈਗਾ ਸਰ ਮਲੇਰਕੋਟਲੇ ਦਾ, ਇੱਕ ਵਿੱਕੀ ਹੈ ਸਿਟੀ ਸੁਨਾਮ ਦਾ, ਇੱਕ ਸਾਜਨ ਹੈ, ਉਹਨਾਂ ਨੂੰ ਵੀ ਗ੍ਰਿਫਤਾਰ ਕੀਤਾ ਗਿਆ। ਤੇ ਜਦੋਂ ਅਸੀਂ ਬੈਕਵਰਡ ਦੇ ਵਿੱਚ ਵੀ ਗਏ ਤੇ ਇੱਕ ਦੋਸ਼ੀ ਜਗਤੀਸ਼ ਸਿੰਘ ਹੈਗਾ, ਇਹ ਫਿਰੋਜ਼ਪੁਰ ਦਾ ਹੈਗਾ, ਇਹਨੂੰ ਵੀ ਅਸੀਂ ਨਾਮਜ਼ਦ ਕੀਤਾ ਹੈਗਾ। ਇਹਦੀ ਅਜੇ ਅਰੈਸਟ ਜਿਹੜੀ ਆ ਉਹ ਬਾਕੀ ਹੈਗੀ ਹੈ। ਇਹ ਇੱਕ ਸਵਿਫਟ ਕਾਰ ਦੇ ਵਿੱਚ ਇੱਥੇ ਸਪਲਾਈ ਦੇਣ ਵਾਸਤੇ ਆਏ ਸੀਗੇ ਤੇ ਇਹ ਪੁਲਿਸ ਰਿਮਾਂਡ ਤੇ ਨੇ। ਇਹਨਾਂ ਦੀ ਪੂਰੀ ਡੂੰਘਾਈ ਨਾਲ ਜਿਹੜੀ ਹੈ ਪੜਤਾਲ ਕੀਤੀ ਜਾ ਰਹੀ ਹੈ। ਜਿਵੇਂ ਅੱਗੇ ਕੋਈ ਫਰਦਰ ਹੋਇਆ ਤਾਂ ਤੁਹਾਨੂੰ ਅਪਡੇਟ ਕਰ ਦਿੱਤਾ ਜਾਊਗਾ। ਇਹ ਜਿਹੜਾ ਆਲਰੇਡੀ ਇਹ ਸਮਗਲਿੰਗ ਕਰਦੇ ਆ, ਉਸੇ ਦੀ ਇੱਕ ਲੜੀ ਆਪਾਂ ਕਹਿ ਸਕਦੇ ਆ। ਜਿਹੜੀ ਸਾਡੇ ਕੋਲ ਇੱਥੇ ਜੇ ਦੇਣੀ ਸਪਲਾਈ ਕੀਤੀ ਸੀਗੀ, ਉਹ ਤਾਂ ਆਪਾਂ ਮੌਕੇ ਦੇ ਉੱਤੇ ਹੀ ਉਹਦੀ ਰਿਕਵਰੀ ਹੋ ਚੁੱਕੀ। ਡਿਊਰਿੰਗ ਐਨ ਇੰਟਰੋਗੇਸ਼ਨ 'ਚ ਇਹ ਗੱਲ ਸਾਹਮਣੇ ਆਈ ਵੀ ਇਹ ਜਿਹੜੀ ਡਰੱਗ ਹਾਂਜੀ।
ਬਿਫੋਰ ਡਿਲੀਵਰੀ ਅਰੈਸਟ ਕੀਤੇ ਨੇ?
ਇਹਨਾਂ ਚ ਮਾਸਟਰਮਾਈਂਡ ਕੌਣ ਹੈ?
ਹਾਂਜੀ।
ਇਹਨਾਂ ਚ ਮਾਸਟਰਮਾਈਂਡ?
ਸਾਰੇ ਮਾਸਟਰਮਾਈਂਡ ਨੇ।
ਸਾਰੇ ਹੀ ਮਾਸਟਰਮਾਈਂਡ ਨੇ ਬੇਸਿਕਲੀ।
ਸਰ, ਚਾਰੇ ਇਕੱਠੇ ਹੀ ਕਰਦੇ ਸੀਗੇ ਇਹ?
ਹਾਂ, ਤਿੰਨ ਜਣੇ ਨੇ ਜੀ ਪਹਿਲਾਂ ਉੱਪਰ ਤੁਸੀਂ ਦੇਖੋਗੇ ਫਿਰੋਜ਼ਪੁਰ ਦੇ ਨੇ।
ਧੂਰੀ ਤੋਂ ਫੜੇ ਨੇ ਚਾਰੇ ਇਕੱਠੇ ਗਰੁੱਪ?
ਹਾਂ, ਇਹ ਚਾਰੇ ਜਣੇ ਹੈ ਮਲੇਰਕੋਟਲੇ ਦਾ, ਇੱਕ ਸਿਟੀ ਸੁਨਾਮ ਦੇ ਨੇ, ਸਿਟੀ ਧੂਰੀ ਦਾ ਨੇ, ਅਲੱਗ-ਅਲੱਗ।
ਇਹ ਫਸਟ ਟਾਈਮ ਫੜੇ ਗਏ ਨੇ ਜਾਂ ਪਹਿਲਾਂ ਵੀ ਪਰਚੇ ਨੇ?
ਇਹ ਸਾਜਨ ਦੇ ਉੱਤੇ ਪਹਿਲਾਂ ਵੀ ਪਰਚੇ ਦਰਜ ਨੇ, ਲੇਕਿਨ ਬਾਕੀ ਜਿਹੜੇ ਫਸਟ ਟਾਈਮ।
ਸਰ, ਇਹ ਪਤਾ ਲੱਗਿਆ ਜਿਨ੍ਹਾਂ ਨੂੰ ਇਹਨਾਂ ਨੇ ਡਿਲੀਵਰੀ ਦੇਣੀ ਸੀ, ਉਹ ਅੱਗੇ ਕੀ ਐਡਿਕਟਡ ਸੀ ਜਾਂ ਉਹ ਵੀ ਅੱਗੇ ਇਦਾਂ ਹੀ ਵੀ ਵੇਚਦੇ ਸੀਗੇ?
ਸਪਲਾਈ ਕਰਦੇ।
ਨਹੀਂ, ਉਹ ਉਹਨਾਂ ਦੀ ਤਾਂ ਅੱਗੇ ਉਹਨਾਂ ਨੇ ਤਾਂ ਸਪਲਾਈ ਹੀ ਕਰਨੀ ਸੀਗੀ ਬੇਸਿਕਲੀ ਕੰਜ਼ਿਊਮਰ ਦੇ ਵਿੱਚ, ਸਪਲਾਇਰ ਸੀ ਅੱਗੇ।
ਸਪਲਾਈ ਕਰਦੇ।
ਉਹਨਾਂ ਦੇ ਪਰਚੇ ਨੇ।
ਸਪਲਾਇਰ।
ਉਹ ਲੋਕਲ ਲੈਵਲ ਦੇ।
ਲੋਕਲ ਲੈਵਲ ਦੇ ਸਪਲਾਇਰ ਉਹ ਕਹਿ ਸਕਦੇ।
ਸਾਜਨ ਦੀ ਗ੍ਰਿਫਤਾਰੀ ਤਾਂ ਹਜੇ ਬਾਕੀ ਹੈ ਨਾ?
ਸਾਜਨ ਦੀ ਗ੍ਰਿਫਤਾਰੀ ਬਾਕੀ ਹੈ।
ਸਾਜਨ ਦੀ
ਸਾਜਨ ਤੇ ਇੱਕ ਜਗਦੀਸ਼ ਦੀ ਹੈ ਨਾ?
ਹਾਂਜੀ।
ਹਾਂਜੀ, ਜੀ ਜੀ।
ਦੋ ਜਣੇ ਨੇ?
ਹਾਂਜੀ।
ਜੀ, ਸਾਜਨ ਦੇ ਚਾਰ ਪੰਜ ਪਰਚੇ ਨੇ ਫਿਰੋਜ਼ਪੁਰ ਦਾ।
ਜਗਦੀਸ਼ ਤੇ ਇੱਕ ਸ਼ੈਂਟੀ, ਤਿੰਨ ਜਣੇ ਫਰਾਰ ਨੇ।
ਜੀ ਜੀ।
ਹਾਂਜੀ।
ਇਹਨਾਂ ਪਤਾ ਲੱਗਿਆ ਜੀ ਵੀ ਕਿਵੇਂ ਸੰਗਰੂਰ ਤੇ ਫਿਰੋਜ਼ਪੁਰ ਦੇ ਵਿੱਚ ਇਹ ਆਪਸ 'ਚ ਇਹਨਾਂ ਦਾ ਸੰਪਰਕ ਕਿੱਦਾਂ ਹੋਇਆ ਜੀ, ਕਦੋਂ ਕਿੱਦਾਂ ਗੈਂਗ ਬਣਿਆ, ਕਿਉਂਕਿ ਉਹ ਜੇਲ੍ਹ ਦੇ
ਇਹ ਆਪਸ ਵਿੱਚ ਦੀ ਰਿਸ਼ਤੇਦਾਰ ਨੇ, ਸਾਜਨ ਦੀ ਰਿਸ਼ਤੇਦਾਰੀ ਇਹਨਾਂ ਦੇ ਨਾਲ, ਜਗਦੀਸ਼, ਇਹਨਾਂ ਦੀ ਆਪਸ ਵਿੱਚ ਦੀ ਜਾਣ ਪਛਾਣ, ਗਾਂਹ ਦੀ ਗਾਂਹ ਫਿਰ ਲਿੰਕ ਬਣ ਜਾਂਦਾ ਨਾ, ਕੌਣ ਇਹ ਕੰਮ ਕਰਦਾ, ਕਿੱਦਾਂ ਕਰਦਾ, ਗਾਂਹ ਦੀ ਗਾਂਹ ਲਿੰਕ ਬਣ ਜਾਂਦਾ।
ਇਹ ਪ੍ਰੋਪਰ ਸਪਲਾਈ ਚੇਨ ਆ ਸੰਗਰੂਰ ਦੀ ਤੇ ਫਿਰੋਜ਼ਪੁਰ ਦੀ।
280 ਗ੍ਰਾਮ ਜਿਹੜਾ ਤੁਸੀਂ ਦੱਸਿਆ, ਇਹਦੀ ਇੰਟਰਨੈਸ਼ਨਲ ਮਾਰਕੀਟ 'ਚ ਕੀਮਤ ਕਿੰਨੀ ਕੁ?
ਹੀਰੋਇਨ ਚਿੱਟਾ। ਜੀ। ਉਹ ਨਹੀਂ ਆਪਾਂ ਅਸੈਸ ਕਰ ਸਕਦੇ ਵੀ ਕਿੰਨੀ ਮਾਰਕੀਟ ਕੀਮਤ ਹੋਏਗੀ।
ਇਹ ਜਿਹੜੀ ਡਿਲੀਵਰੀ ਕਰਨ ਆ ਰਹੇ ਸੀਗੇ ਜੀ, ਇਹਨਾਂ ਨੇ ਦੱਸਿਆ ਵੀ ਕਿੰਨੇ 'ਚ ਵੇਚਣੀ ਸੀ ਇਹਨਾਂ ਨੇ ਇਹ ਇਹਨਾਂ ਨੂੰ?
ਨਹੀਂ, ਇਹ ਉਹ ਜਿਹੜੀ ਆ ਉਹ ਡਿਸਕਲੋਜ਼ ਨਹੀਂ ਇਸ ਚੀਜ਼ ਨੂੰ ਕਰ ਸਕਦੇ ਵੀ ਕੀ ਇਹਨਾਂ ਦੀ ਕੀ ਮਤਲਬ ਹੈਗਾ ਵੀ ਕਿੰਨੇ ਦੀ ਦੇਣੀ, ਕਿੰਨਾ ਦੀ ਕੀ ਕਰਨੀ। ਉਹ ਇੱਕ ਪਾਰਟ ਆਫ ਇਨਵੈਸਟੀਗੇਸ਼ਨ ਹੈਗਾ, ਉਹਨੂੰ ਆਪਾਂ ਡਿਸਕਲੋਜ਼ ਨਹੀਂ ਕਰ ਸਕਦੇ।
ਇਹ ਫਿਰੋਜ਼ਪੁਰ ਵਾਲੇ ਸੀ ਜਿਹੜੇ, ਇਹ ਕਿੱਥੋਂ ਲੈ ਕੇ ਆਂਦੇ ਸੀ, ਇਹ ਕੁਝ ਪਤਾ ਲੱਗਿਆ ਜੀ?
ਫਿਰ ਉਹੀ ਆ ਗਿਆ ਨਾ, ਬੈਕਵਰਡ ਦੇ ਵਿੱਚ ਅਸੀਂ ਗਏ ਜ਼ਰੂਰ ਆ, ਉਹ ਵੀ ਅਜੇ ਉਹਦੀ ਗ੍ਰਿਫਤਾਰੀ ਬਾਕੀ ਹੈਗੀ ਹੈ।
ਉਹ ਬੰਦਾ ਨਾਮਜ਼ਦ ਕਰਤਾ।
ਤੋਂ ਫਿਰ ਅੱਗੇ ਆਪੇ ਉਹ ਦੱਸੇ।
ਬੰਦਾ ਯਾਨੀ ਕਿ ਨਾਮਜ਼ਦ।
ਹਾਂ, ਨਾਮਜ਼ਦ ਕਰ।
ਉਹ ਹੈਗੇ ਨਾਮਜ਼ਦ ਕਰਤਾ ਜੀ ਜੀ।
ਮਾਨਯੋਗ ਸਾਡੇ ਐਸਐਸਪੀ ਸਾਹਿਬ ਸਰਦਾਰ ਸਰਤਾਜ ਸਿੰਘ ਚਹਿਲ ਆਈਪੀਐਸ, ਉਹਨਾਂ ਦੀ ਰਹਿਨਮਾਈ ਦੇ ਵਿੱਚ ਸਾਰੇ ਐਸਪੀਡੀ ਸਾਹਿਬ, ਡੀਐਸਪੀਡੀ, ਮੈਂ ਖੁਦ, ਇੰਸਪੈਕਟਰ CIA ਸੰਦੀਪ, ਉਹਨਾਂ ਦੀ ਆਪਣੀ ਗਾਂਹ ਟੀਮ, ਕੱਲ੍ਹ ਵੀ ਇਸੇ ਤਰੀਕੇ ਨਾਲ ਸਮਗਲਿੰਗ ਤੇ ਪਲੱਸ ਜਿਹੜੇ ਭੈੜੇ ਪੁਰਸ਼ਾਂ ਦੀ ਤਲਾਸ਼ ਦੇ ਵਿੱਚ ਐਸਆਈ ਪ੍ਰੇਮ ਸਿੰਘ ਦੀ ਪਾਰਟੀ ਇੱਕ ਕੈਂਪਰ ਦੇ ਕੋਲ ਇੱਕ ਟਰੱਕ ਜਿਹੜਾ ਧਾਗੇ ਦਾ ਭਰਿਆ ਸੀਗਾ, ਉਹਨੂੰ ਰੋਕਿਆ ਗਿਆ। ਉਹਦੇ ਕੈਬਨ ਦੇ ਵਿੱਚੋਂ 1 ਕੁਇੰਟਲ ਜਿਹੜੀ ਆ ਭੁੱਕੀ ਚੂਰਾ ਪੋਸਤ ਬਰਾਮਦ ਹੋਈ, ਜਿਹੜਾ ਕਿ ਥਾਣੇ ਦਿੜ੍ਹਬਾ ਦੇ ਵਿੱਚ ਉਹਨਾਂ ਦੇ ਖਿਲਾਫ ਕੇਸ ਰਜਿਸਟਰ ਕੀਤਾ ਗਿਆ। ਲਖਵੀਰ ਸਿੰਘ, ਜਿਹੜੇ ਬੰਦੇ ਮੁਲਜ਼ਮ ਫੜੇ ਗਏ ਉਹਦੇ ਵਿੱਚੋਂ ਇੱਕ ਲਖਵੀਰ ਸਿੰਘ ਹੈਗਾ ਪਿੰਡ ਰੋਗਲੇ ਦਾ, ਇੱਕ ਅੰਮ੍ਰਿਤਪਾਲ ਉਰਫ ਸੁਖਚੈਨ ਹੈਗਾ ਰਤੋਕੇ ਥਾਣਾ ਲੌਂਗੋਵਾਲ ਦਾ। ਉਹਨਾਂ ਦੀ ਕੱਲ੍ਹ ਗ੍ਰਿਫਤਾਰੀ ਪਾਈ ਗਈ ਹੈ ਤੇ ਉਹਨਾਂ ਦਾ ਰਿਮਾਂਡ ਲੈ ਕੇ ਅੱਗੇ ਫਰਦਰ ਇੰਟਰੋਗੇਸ਼ਨ ਕੀਤੀ ਜਾਊਗੀ। ਕਿੱਥੋਂ ਲੈ ਕੇ ਆਏ ਸੀ, ਅੱਗੇ ਕਿਹਨੂੰ ਸਪਲਾਈ ਕਰਨੀ ਸੀਗੀ, ਉਹ ਅਗਲਾ ਇਨਵੈਸਟੀਗੇਸ਼ਨ ਦਾ ਵਿਸ਼ਾ ਹੈਗਾ।
ਕਿੱਥੋਂ ਆ ਰਹੇ ਸੀ, ਕਿੱਥੇ ਜਾ ਰਹੇ ਸੀ? ਲੁਧਿਆਣੇ ਜਾਂਦੇ ਸੀ ਇਹ?
ਅੱਗੇ ਅਸੀਂ ਥੋੜੀ ਜਿਹੀ ਉਹਦੇ ਕੋਲ ਲੀਡ ਹੈਗੀ ਆ, ਤਾਰ ਕੇ ਅਸੀਂ ਅਗਲਾ ਅਜੇ ਦੱਸਣਾ, ਮਤਲਬ ਉਹ ਨਹੀਂ ਡਿਸਕਲੋਜ਼ ਕਰਨਾ ਚਾਹੁੰਦੇ ਬੇਸਿਕਲੀ।